ਗੱਲ ਕਰਾਂਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਾਊਦੀ ਅਰਬ ਦੇ ਦੌਰੇ ਬਾਰੇ, ਜੋ ਕਿ ਬਾਈ ਅਪ੍ਰੈਲ ਨੂੰ ਜੱਦਾ ਯਾਨੀ ਕਿ ਸਾਊਦੀ ਅਰੇਬੀਆ ਵਿੱਚ ਸ਼ੁਰੂ ਹੋਇਆ। ਇਹ ਦੌਰਾ ਸਾਊਦੀ ਅਰੇਬੀ ਦੇ ਰਾਜਮੁਖੀ ਅਤੇ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਦੇ ਨਿਯੋਤੇ ਤੇ ਕੀਤਾ ਗਿਆ ਸੀ, ਜਿਹਦਾ ਮਕਸਦ ਦੁਨੀਆ ਦੀਆਂ ਸਭ ਤੋਂ ਪੁਰਾਤਨ ਅਤੇ ਮਜ਼ਬੂਤ ਦੋਸਤਾਨਾ ਰਿਸ਼ਤਿਆਂ ਨੂੰ ਹੋਰ ਗਹਿਰਾ ਕਰਨਾ ਸੀ। ਇਹ ਮੋਦੀ ਦੀ ਜੱਦਾ ਯਾਤਰਾ ਪਹਿਲੀ ਵਾਰੀ ਸੀ, ਹਾਲਾਂਕਿ ਉਹ ਇਸ ਤੋਂ ਪਹਿਲਾਂ ਦੋ ਹਜ਼ਾਰ ਸੋਲਾਂ ਤੇ ਉੱਨੀ ਵਿੱਚ ਮੋਦੀ ਸਾਊਦੀ ਅਰੇਬੀਆ ਜਾ ਚੁੱਕੇ ਹਨ, ਪਰ ਜੱਦਾ, ਜੋ ਕਿ ਸ਼ਾਹੀ ਕਾਰੋਬਾਰੀ ਰਾਜਧਾਨੀ ਹੈ, ਪ੍ਰਧਾਨ ਮੰਤਰੀ ਮੋਦੀ ਲਈ ਇੱਕ ਨਵੀਂ ਮੰਜ਼ਿਲ ਸੀ, ਜਿੱਥੇ ਪ੍ਰਧਾਨ ਮੰਤਰੀ ਮੋਦੀ ਅਤੇ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਨੇ ਮਿਲ ਕੇ ਦੂਸਰੇ ਭਾਰਤ Saudi Arabia Strategic Partnership Council ਦੀ ਮੀਟਿੰਗ ਦੀ ਸੰਯੁਕਤ ਰੂਪ 'ਚ ਅਗਵਾਈ ਕੀਤੀ, ਜਿੱਥੇ ਵਪਾਰ, ਰੱਖਿਆ, ਊਰਜਾ, ਟੈਕਨੋਲੋਜੀ, ਸਿਹਤ ਅਤੇ ਲੋਕਾਂ ਦੇ ਵਿੱਚ ਭਾਈਚਾਰਾ ਵਧਾਉਣ ਤੇ ਚਰਚਾ ਕੀਤੀ। ਮੀਟਿੰਗ ਵਿੱਚ ਕੁਝ ਖਾਸ ਮੈਮੋਰੰਡਮ ਸਾਈਨ ਕੀਤੇ ਗਏ, ਖਾਸ ਕਰਕੇ ਐਡਵਾਂਸ ਟੈਕਨੋਲੋਜੀ, ਐਨਰਜੀ, ਸਪੇਸ, ਸਿਹਤ, ਸੰਸਕ੍ਰਿਤਕ ਅਤੇ ਗਵਰਨਮੈਂਟਸ ਵਿੱਚ ਕਿਸ ਤਰੀਕੇ ਸਹਿਯੋਗ ਹੋਵੇ, ਉਹਨਾਂ ਐਮਓਯੂਜ਼ ਦੇ ਉੱਤੇ ਸਾਈਨ ਕੀਤਾ ਗਿਆ। ਸਾਊਦੀ ਅਰੇਬੀਆ ਵਿੱਚ ਲਗਭਗ ਦੋ ਪੁਆਇੰਟ ਸੱਤ ਮਿਲੀਅਨ ਭਾਰਤੀ ਵਸਦੇ ਹਨ, ਜੋ ਉੱਥੇ ਦੀ ਆਰਥਿਕ ਉੱਨਤੀ ਵਿੱਚ ਖਾਸ ਯੋਗਦਾਨ ਪਾ ਰਹੇ ਹਨ। ਇਹ ਭਾਰਤੀ ਜਨਤਾ ਦੋਨਾਂ ਮੁਲਕਾਂ ਦੇ ਦਰਮਿਆਨ ਇੱਕ ਲਾਈਵ ਬ੍ਰਿਜ ਦਾ ਕੰਮ ਕਰਦੀ ਹੈ। ਮਾਹਿਰਾਂ ਦਾ ਮੰਨਣਾ ਹੈ ਕਿ ਇਹ ਦੌਰਾ ਭਾਰਤ ਸਾਊਦੀ ਅਰੇਬੀਆ ਵਪਾਰ, ਰੱਖਿਆ ਅਤੇ ਊਰਜਾ ਸਹਿਯੋਗ ਨੂੰ ਨਵੀਆਂ ਉਚਾਈਆਂ ਤੱਕ ਲਿਜਾਣ ਲਈ ਲਾਹੇਵੰਦ ਸਿੱਧ ਹੋਏਗਾ।